ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਕਿ ਸਾਡੇ ਨਾਲ ਦੀਆਂ ਕੁੜੀਆਂ, ਆਹ ਸਾਡੇ ਨਾਲ ਦੀਆਂ ਕੁੜੀਆਂ ਵਾਲਾਂ ਤੋਂ ਫੜ ਧਰਨੇ ਤੋਂ ਚੁੱਕਦੇ। ਗੁੱਸੇ ਖੋਰ ਡੀਐਸਪੀ ਕਈ ਬੱਸਾਂ ਵਿੱਚ ਵਾੜ ਵਾੜ ਕੇ ਕੁੱਟਦੇ। ਜੀ ਟੁੱਟੀਆਂ ਰੀੜ ਦੀਆਂ ਹੱਡੀਆਂ, ਜੀ ਟੁੱਟੀਆਂ ਰੀੜ ਦੀਆਂ ਹੱਡੀਆਂ, ਕਈਆਂ ਦੇ ਗੁੱਟ ਪਲੱਸਟਰ ਲੱਗੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਸਾਡੇ ਨਾਲ ਦੇ ਜੋ ਭਰਤੀ, ਗੱਲ ਪੁਲਿਸ ਵਾਲੇ ਵੀਰਾਂ ਦੀ ਆ, ਸਾਡੇ ਨਾਲ ਦੇ ਜੋ ਭਰਤੀ ਛੇ ਛੇ ਫੁੱਟੇ ਪਾਉਂਦੇ ਨੇ ਖਾਕੀ। ਜੀ ਅਸੀਂ ਕਲਮਾਂ ਵਾਲੇ ਆ, ਜੀ ਅਸੀਂ ਕਲਮਾਂ ਵਾਲੇ ਆ, ਇਹ ਤਾਂ ਫੜ ਕੇ ਖੜਦੇ ਲਾਠੀ। ਜੀ ਗਿੱਟਿਆਂ ਤੋਂ ਘੁੰਮਦੀ ਐ, ਜੀ ਗਿੱਟਿਆਂ ਤੋਂ ਘੁੰਮਦੀ ਐ, ਬੜਾ ਅਫਸੋਸ ਮਾਰਦੇ ਸੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਨਵੀਆਂ ਸਰਕਾਰਾਂ ਬਣੀਆਂ ਨੇ, ਆ ਦਿਖਾਵੇ ਵਾਲੀ ਸਰਕਾਰ ਝੂਠੀ, ਜਿਹੜੀ ਕਹਿੰਦੀ ਸੀ ਟੈਂਕੀਆਂ ਤੇ ਨਹੀਂ ਬਹਿਣ ਦਿੰਦੇ। ਆ ਸਾਡੀਆਂ ਭੈਣਾਂ ਬੈਠੀਆਂ ਟੈਂਕੀਆਂ ਤੇ। ਨਵੀਆਂ ਸਰਕਾਰਾਂ ਬਣੀਆਂ ਨੇ, ਵਿੱਚ ਅਖਬਾਰ ਗੱਲਾਂ ਨੇ ਮਿੱਠੀਆਂ, ਸਭ ਫੋਕੇ ਦਾਅਵੇ ਨੇ, ਕਿਧਰੇ ਨਾ ਤਰੱਕੀਆਂ ਦਿਸੀਆਂ। ਜੀ ਰੰਗ ਬਦਲ ਗਏ ਪੱਗਾਂ ਦੇ, ਜੀ ਰੰਗ ਬਦਲ ਗਏ ਪੱਗਾਂ ਦੇ, ਨਾ ਲਿਖਦਾ ਭਿੰਦਰ ਖੰਡੋਲੀ ਅੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।